ਚਰੈਤਾ ਪੀਣਾ ਹੈ ਮਹੀਨੇ 'ਚ 10 ਵਾਰੀ। ਹਰ ਹਫਤੇ ਸ਼ੂਗਰ ਟੈਸਟ ਕਰਾਓ, ਹਰ ਵਾਰੀ ਘਟੀ ਆਏਗੀ। 3 ਮਹੀਨੇ ਬਾਅਦ ਤੁਹਾਡੀ ਸ਼ੂਗਰ ਖਤਮ ਹੋ ਜਾਏਗੀ, ਨਾਰਮਲ ਹੋ ਜਾਏਗੀ। ਕਿੰਨਾ ਟਾਈਮ? ਗਰੰਟੀ ਦੇ ਨਾਲ। ਕਾਹਦੇ ਨਾਲ? ਨਾ ਠੀਕ ਹੋਇਆ, ਲੱਖ ਰੁਪਇਆ ਮੇਰੇ ਕੋਲ ਆ। ਇਹੋ ਜਿਹੀ ਗਰੰਟੀ ਕੋਈ ਦਿੰਦਾ? ਮੈਂ ਲੈ ਤਾਂ ਕੁਛ ਨਹੀਂ ਰਿਹਾ। ਇਹ ਕਾਗਜ਼, ਨੰਗੀ ਪਿੱਠ ਤੇ ਧੁੱਪ ਤੇ ਚਰੈਤਾ ਮਹੀਨੇ 'ਚ 10 ਦਿਨ, ਸ਼ੂਗਰ ਠੀਕ। ਐਸ ਤੋਂ ਸੌਖਾ ਕੋਈ ਨਹੀਂ ਹੈ। ਚਰੈਤਾ ਬਾਜ਼ਾਰ ਦੇ ਵਿੱਚ ਬਠਿੰਡੇ 'ਚ ਮੇਰੇ ਖਿਆਲ 1000 ਜਾਂ 1500 ਰੁਪਏ ਕਿਲੋ ਵਿਕਦਾ। ਸਾਡੇ ਅਸੀਂ ਲੈਂਦੇ ਹਾਂ 400 ਰੁਪਏ ਕਿਲੋ। ਸਾਡਾ ਲਿਆਂਦਾ ਵੀ ਪਿਓਰ ਹੁੰਦਾ, ਤਾਜ਼ਾ ਹੁੰਦਾ। ਅਸੀਂ ਹਰ ਸ਼ਹਿਰ 'ਚ ਇੱਕ ਦਫ਼ਤਰ ਖੋਲ੍ਹ ਰਹੇ ਹਾਂ, ਜਿੱਥੇ ਜਿਹਨੂੰ ਵੀ ਲੋੜ ਹੋਵੇ ਆ ਪੈਂਫਲੇਟ ਮਿਲੂਗਾ, ਜਿਹੜੀ ਚੀਜ਼ ਚਾਹੀਦੀ ਉਹ ਮਿਲੂਗੀ। ਜਿਵੇਂ ਚਰੈਤਾ ਚਾਹੀਦਾ ਉਹ ਮਿਲੇਗਾ, ਇਮਲੀ ਚਾਹੀਦੀ ਉਹ ਮਿਲੇਗੀ, ਕਮਰਕਸ ਚਾਹੀਦੀ ਹੈ, ਮੁਨੱਕਾ ਚਾਹੀਦਾ ਮਿਲੇਗਾ।
ਇਹਨਾਂ ਜਿਵੇਂ ਆਪਾਂ ਅੰਬੀ ਇਹਨੂੰ ਭਿਓਇਓ ਨਾ।
ਇੱਥੇ ਬਠਿੰਡੇ ਦੇ ਵਿੱਚ ਮਨੋਹਰ ਜੀ ਹੈਗੇ ਨੇ, ਇਹਨਾਂ ਦੇ ਖੋਲ੍ਹਿਆ।
ਹਾਂ, ਪਾਣੀ ਮਤਲਬ ਕਿ ਲੱਗਿਆ ਹੋਵੇ, ਜੇ ਸੈੱਲ ਹੈਗੀ ਠੀਕ ਹੈ, ਨਹੀਂ ਸੁੱਕੀ ਵੱਟ ਚਲਾ ਕੇ ਫੇਰ ਪਾਣੀ ਲਾ ਦਿਓ।
ਕਿਹੜੀ ਗਲੀ ਤੁਹਾਡੀ, ਕਿੱਥੇ ਘਰ ਤੁਹਾਡਾ?
ਆ ਜਿਹੜਾ ਹੈਗਾ ਚੌਲਾ ਬੇਲ ਵਾਲਾ ਗਾ, ਇਹਨੂੰ ਉਸ ਤਰੀਕੇ ਨਾਲ ਲਾਇਓ ਇੱਕ ਸਾਈਡ ਤੇ, ਮਤਲਬ ਇੱਕ ਸਾਈਡ ਕੱਦੂ ਹੋ ਜੇ, ਇੱਕ ਸਾਈਡ ਜਾਂ ਜਿਵੇਂ ਭਿੰਡੀਆਂ ਵਾਲਾ ਲਾ ਦਿਓ।
ਠੀਕ ਹੈ ਜੀ। ਇਹ ਇੱਥੇ ਮਿਲੇਗਾ, ਚਰੈਤਾ ਵੀ ਮਿਲੇਗਾ। ਬਾਜ਼ਾਰੋਂ 1500 ਰੁਪਏ ਕਿਲੋ ਲੈਣ ਦੀ ਲੋੜ ਨਹੀਂ, 400 ਰੁਪਏ ਕਿਲੋ ਲੈ ਲਓ।
ਇਹਦੇ ਵਿੱਚ 10 ਕਿਸਮ ਦੇ ਬੀਜ ਨੇ, ਗਵਾਰਾ, ਕੱਦੂ, ਤੋਰੀ, ਪੇਠਾ, ਚੌਲੇ,
ਪਾਈਆ ਬੜਾ ਹੁੰਦਾ ਚਰੈਤਾ ਬੰਦੇ ਨੂੰ ਲੈਂਦਾ। ਲੋਕ ਸੋਚਦੇ ਆ ਕਿ ਚਰੈਤਾ ਸਿਰਫ ਸ਼ੂਗਰ ਵਾਲੇ ਵਾਸਤੇ ਹੈ। ਨਹੀਂ, ਇਹ ਹੈ ਜਿਹੜਾ ਅਸੀਂ ਖਾਂਦੇ ਨਹੀਂ, ਇਸ ਤਰੀਕੇ ਨਾਲ ਅਸੀਂ ਲੋਕਾਂ ਨੂੰ ਖਵਾਉਣਾ ਸ਼ੁਰੂ ਕਰ।
200 ਦਾ ਬਾਪੂ। ਨਾ ਜੀ,
ਐਵੇਂ ਹੀ ਆਪਾਂ ਸਾਲ ਤੋਂ ਖੋਲ੍ਹਿਆ।
ਨਾਲ
ਸ਼ਰਮਾ ਸਰਦਾਰ ਜੀ ਹੈਗੇ ਨੇ, ਸਰਦਾਰ ਜੀ ਤੁਹਾਡਾ ਐਡਰੈਸ ਕੀ ਹੈ?
ਦੇਸੀ।
ਗਲੀ ਨੰਬਰ 8, ਕੋਠੀ ਵਾਲਾ ਰਾਹ। ਇਹਨਾਂ ਨੇ ਦਫ਼ਤਰ ਖੋਲ੍ਹਿਆ ਹੋਇਆ ਹੈ। ਲੋਕ ਆਉਂਦੇ ਆ, ਆਪਣੀ ਲੋੜਵੰਦ ਦੀਆਂ ਚੀਜ਼ਾਂ ਲੈ ਜਾਂਦੇ। ਇਹ ਜਿਹੜਾ ਸਮਾਨ ਸਾਡੇ ਕੋਲ ਹੁੰਦਾ ਹੈ, ਇਹ ਬਾਜ਼ਾਰ 'ਚ ਨਹੀਂ ਮਿਲਦਾ। ਬਾਜ਼ਾਰ 'ਚ ਮਿਲਦਾ ਹੈ, ਜੇ ਤੇਲ ਇਹਦੇ ਨਾਲ ਦਾ ਲੈਣ ਜਾਓ 100 ਰੁਪਏ ਲੀਟਰ ਮਿਲੂਗਾ ਵੱਡੇ ਮਾਲ ਦੇ ਵਿੱਚ। ਇਹਦੇ ਨਾਲ ਦੀ ਦਾਲ 300 ਕਿਲੋ ਮਿਲੂਗੀ, ਵੱਡੇ ਮਾਲ 'ਚ ਮਿਲੂਗੀ, ਛੋਟੀਆਂ ਦੁਕਾਨਾਂ ਤੇ ਨਹੀਂ ਮਿਲਣੀ। ਅਸੀਂ ਨੋ ਲੋਸ ਬੇਸ ਤੇ ਕੰਮ ਕਰਦੇ ਹਾਂ। ਜਿਹੜੀ ਚੀਜ਼ ਜਿੰਨੇ ਦੀ ਤਿਆਰ ਹੁੰਦੀ ਹੈ, 10% ਖਰਚੇ ਪਾ ਕੇ ਦੇ ਦਿੰਦੇ ਹਾਂ।
ਹੈਲੋ।
ਸਮਝ ਲਓ? ਜਿਵੇਂ ਹੁਣ ਇਹ 220 ਰੁਪਏ ਲੀਟਰ ਹੈ, ਇਹ ਸਾਨੂੰ ਘਰੇ 201 ਰੁਪਏ ਤਿਆਰ ਪਏ, 19 ਰੁਪਏ ਭੇਜੇ। ਬੰਦਾ ਉੱਥੇ ਬੈਠਦਾ ਹੈ, ਸਿਰ ਖਪਾਈ ਕਰਦਾ ਹੈ, 5-7 ਰੁਪਏ ਉਹਦੇ ਅੰਦਰ।
ਨੰਬਰ ਲੈਣਾ ਤਾਂ ਫੋਨ ਲਾਇਆ ਸੀ ਉਹਦਾ ਚਾਚੀ ਦਾ ਨੰਬਰ।
ਸ਼ੂਗਰ ਠੀਕ ਕਰਨ ਦਾ ਤਰੀਕਾ ਤੁਸੀਂ ਸਾਰਿਆਂ ਨੇ ਸਿੱਖ ਲਿਆ।
ਹਾਜੀ ਰਤਨ ਚਾਚੀ ਗੁਰਦੁਆਰੇ ਆਈ ਸੀ ਮੈਂ।
ਨੰਗੀ ਪਿੱਠ ਤੇ ਧੁੱਪ, ਚਰੈਤਾ ਲਗਾਤਾਰ 3 ਮਹੀਨੇ ਤੇ ਇਸ ਕਾਗਜ਼ ਦਾ ਪਾਲਣ, ਸ਼ੂਗਰ ਠੀਕ।
ਹੁਣ ਮੈਂ ਗੁਰਦੁਆਰਾ ਸਾਡਾ ਕੈਂਪ ਸੀ। ਮਿਲ ਗਈ ਸੀ ਫਿਰ ਹਾਂ, ਮਿਲ ਗਈ, ਹਾਂ, ਮਿਲ ਗਈ ਸੀ।
ਹੁਣ ਜਿਨ੍ਹਾਂ ਦੇ ਗੋਡੇ ਦੁਖਦੇ ਆ, ਉਹ ਵੀ ਇਹੀ ਕਰਨਗੇ, ਨੰਗੀ ਪਿੱਠ ਤੇ ਧੁੱਪ ਲੈਣਗੇ, ਨਾਲ ਗੋਡਿਆਂ ਨੂੰ ਧੁੱਪ ਲਾਉਣਗੇ।
ਹਾਂ ਹਾਂ, ਮਿਲ ਗਈ ਮੈਨੂੰ ਚਾਚੀ, ਗੁਰਦੁਆਰੇ ਹੀ ਅਸੀਂ।
ਇਹ ਕਾਗਜ਼ ਦਾ ਪਾਲਣ ਪਲੱਸ ਚਰੈਤਾ ਪੀਣਾ ਹੈ, ਪਲੱਸ ਨੰਗੀ ਪਿੱਠ ਤੇ ਧੁੱਪ ਲੈਣੀ ਹੈ, ਨਾਲ ਨੰਗੇ ਗੋਡਿਆਂ ਤੇ ਧੁੱਪ ਲਵਾਉਣੀ। ਥੋੜੇ ਗੋਡੇ ਠੀਕ ਖਰਾਬ ਨੇ ਤਾਂ ਤੁਰੰਤ ਠੀਕ ਹੋ ਜਾਣਗੇ, 15 ਦਿਨਾਂ 'ਚ ਦਰਦ ਚਲਾ ਜਾਏਗਾ। ਪਰ 3 ਮਹੀਨੇ ਤੇ ਗੋਡਿਆਂ ਤੇ ਜ਼ੋਰ ਨਹੀਂ ਪਾਉਣਾ। ਮੰਨ ਲਓ ਬੰਦੇ ਨੂੰ ਲੱਗਿਆ ਵੀ ਮੇਰਾ ਗੋਡਾ ਠੀਕ ਹੋ ਗਿਆ, ਉਹ ਕਹੇ ਲੋ ਜੀ ਆਪਾਂ ਤਾਂ ਉੱਠ ਕੇ ਬੈਠ ਲਾਉਣ ਲੱਗ ਪੈਂਦੇ ਹਾਂ, ਫਿਰ ਉਹ ਖਰਾਬ ਹੋ ਜਾਏਗਾ, ਫਿਰ ਉਹਨੂੰ ਸਾਲ ਲੱਗੂਗਾ ਠੀਕ।
ਆ ਜਿਹੜੇ ਬੱਚੇ ਜਿੰਨੇ ਹੋਰ ਆਉਣਗੇ ਆਪਾਂ ਰਾਉਂਡ ਗਲਾਸ ਤੋਂ ਲੈਂਦੇ ਰਵਾਂਗੇ।
3 ਮਹੀਨੇ ਪੂਰਾ ਪਰਹੇਜ਼ ਕਰਨਾ। ਸਰੀਰ ਕਮਜ਼ੋਰ ਹੈ, ਇਹੀ ਕੁਝ ਕਰਨਾ ਹੈ, ਨਾਲ gud imli di chatni ਖਾਣੀ ਹੈ, ਸਰੀਰ ਕਾਇਮ, ਜਵਾਨੀ ਵਾਪਸ ਮੁੜਨ ਲੱਗ ਪਏ। ਕੋਈ ਚਾਹੁੰਦਾ ਵੀ ਉਹਦਾ ਚਿਹਰਾ ਜ਼ਿਆਦਾ ਸੋਹਣਾ ਲੱਗੇ, ਜ਼ਿਆਦਾ ਚਮਕਦਾਰ ਲੱਗੇ, srso tail di kurli ਕਰ ਲਓ। ਸ਼ੁਰੂ ਕਰੋਗੇ, 1-2 ਮਿੰਟ ਕਰ ਪਾਓਗੇ, ਜ਼ਿਆਦਾ ਦੇਰ ਹੋਰ ਤੇ ਜਿੱਦਾਂ ਕਰੀ ਜਾਓ। ਜੇ ਜਦੋਂ ਕੁਰਲੀ
ਅਮਰੀਕ ਸਿੰਘ ਰੋਡ,
ਇੱਕ ਚਮਚ ਤੇਲ ਮੂੰਹ 'ਚ ਪਾਇਆ, ਪਾਣੀ ਨਾਲ ਭਰ ਲੇਗਾ ਮੂੰਹ, ਉਹਨੂੰ ਥੁੱਕਤਾ, ਪਾਣੀ ਲਿਆ, ਮੂੰਹ ਸਾਫ਼ ਕਰ ਲਿਆ ਕਰ। ਇਹਦੇ ਨਾਲ ਕੀ ਹੈ, ਜੇ ਚਿਹਰੇ ਦੇ ਵਿੱਚ ਛਾਈਆਂ ਪਈਆਂ, ਝੁਰੀਆਂ ਪਈਆਂ, ਕੁਛ ਵੀ ਪਿਆ, ਠੀਕ ਹੋ। ਠੀਕ ਹੈ ਜੀ। ਸੌਖੇ ਤਰੀਕੇ ਨੇ, ਕੋਈ ਜ਼ਿਆਦਾ ਨਹੀਂ ਹੈਗੇ, ਜਿਹੜਾ ਹੁੰਦਾ ਉਹ ਕਰ ਲਓ, ਪਰ ਇਹ ਕਾਗਜ਼ ਦਾ ਪਾਲਣ ਜ਼ਰੂਰ ਕਰੋ। ਜਿਵੇਂ ਸਰ੍ਹੋਂ ਦੇ ਤੇਲ ਦੀ ਕੁਰਲੀ ਹੈ, ਮੈਂ ਆਪ ਨਹੀਂ ਕਰਦਾ। srso tail di kurli ਮੈਂ ਆਪ ਨਹੀਂ ਕਰਦਾ। ਇੱਕ ਤਾਂ ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਵੀ ਮੇਰੇ ਵਾਲ ਚਿੱਟੇ ਹੈਗੇ ਕਾਲੇ ਹੈ। ਦੂਜਾ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ, ਸਾਰਾ ਦਿਨ ਫੋਨ ਵੱਜੀ ਜਾਂਦਾ, ਲੋਕਾਂ ਨਾਲ ਗੱਲਾਂ ਕਰੀ ਜਾਂਦਾ, ਅੱਧਾ ਘੰਟਾ ਤਾਂ ਮੈਨੂੰ ਮਿਲਦਾ ਹੀ ਨਹੀਂ ਵਿਹਲੇ ਹੋਣ ਦਾ, ਤਾਂ ਕਰਕੇ ਫਿਰ ਮੈਂ ਛੱਡਤੀ। ਠੀਕ ਹੈ ਜੀ। ਹੋਰ ਕੋਈ ਗੱਲ? ਹਾਂਜੀ, ਤੁਸੀਂ ਦੱਸੋ। ਹਾਂਜੀ, ਬਹੁਤ ਜੀ, ਤੁਸੀਂ ਤਾਂ ਬਹੁਤ ਜ਼ਿਆਦਾ ਲੀਵਰ ਤੁਹਾਡਾ ਖਰਾਬ ਹੈ, ਲੰਬਾ ਪੰਗਾ ਪਾਇਆ ਹੋਇਆ ਹੈ। ਉਹਨੇ ਵਾਲ ਵੀ ਝਾੜਤੇ ਆ। ਨਿਸ਼ਾਨ ਕਦੋਂ ਦੇ ਤੁਹਾਡੇ? ਕੰਮ ਕੀ ਕਰਦੇ ਸੀ ਇਹ? ਮੈਂ ਤੁਹਾਡੀ ਚਾਹ ਨੇ ਤੁਹਾਨੂੰ ਮਾਰਿਆ, ਜਿਹੜੀ ਰੋਟੀ ਖਾਣ ਤੋਂ ਬਾਅਦ ਪੀਂਦੇ ਆਏ ਹੋ। ਰੋਟੀ ਖਾਣ ਤੋਂ ਬਾਅਦ 2 ਘੰਟੇ ਤੱਕ ਚਾਹ ਨਹੀਂ ਪੀਣੀ। ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੁੰਦੇ ਨੇ, ਜ਼ਿਆਦਾਤਰ ਬਿਮਾਰ ਹੁੰਦੇ ਨੇ, ਕਿਉਂਕਿ ਉਹ ਰੋਟੀ ਖਾਂਦੇ ਉੱਥੇ ਫਿਰ ਇੱਕ ਰੂਟੀਨ ਹੀ ਬਣਿਆ ਹੋਇਆ, ਚਾਹ ਪੀ ਹੈ, ਤੇ ਉਹ ਬਿਮਾਰੀ ਦਾ ਘਰ। ਆਹ ਨਿਸ਼ਾਨੀ ਉਹਨਾਂ ਨੂੰ ਚਾਹ ਦੀ ਹੈ। ਪੇਟ ਵੀ ਤੁਹਾਡਾ ਉਹਨੇ ਵਧਾਇਆ। ਹਾਂ, ਹੁਣ ਧਰਨ ਚੈੱਕ ਕਰ ਲਓ, ਪ੍ਰਦੀਪ ਦੀ ਧਰਨ ਚੈੱਕ ਕਰੋ।